ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰ ਜਾਂਦੇ ਆ, ਆਪਣੇ ਜੀਵਨ ਨੂੰ ਵਾਰ ਜਾਂਦੇ ਨੇ, ਪਰ ਆਪਣੇ ਸਿਧਾਂਤ ਨੂੰ ਬਚਾ ਜਾਂਦੇ ਆ। ਇਤਿਹਾਸ ਆਪਣੀ ਬੁੱਕਲ ਵਿੱਚ ਲੈ ਕੇ ਉਹਨਾਂ ਦੇ ਪ੍ਰਤੀ ਇੱਕ ਸ਼ਬਦ ਬਖਸ਼ਿਸ਼ ਕਰਦਾ ਹੈ, ਉਹ ਸ਼ਬਦ ਦਿੰਦਾ ਇਤਿਹਾਸ ਉਹਨਾਂ ਨੂੰ ਸ਼ਹੀਦ ਦਾ। ਸ਼ਹਾਦਤ, ਸੱਚ ਤੋਂ ਆਪਣਾ ਆਪਾ ਵਾਰ ਜਾਣਾ, ਸੱਚ ਤੋਂ ਥਿੜਕਣਾ ਨਹੀਂ, ਸੱਚ ਤੇ ਕਾਇਮ ਰਹਿੰਦਿਆਂ ਹੋਇਆਂ ਆਪਣੇ ਆਪੇ ਦੀ ਕੁਰਬਾਨੀ ਦੇਣੀ ਪਵੇ ਤੇ ਕੁਰਬਾਨ ਹੋ ਜਾਣਾ। ਚੇਤੇ ਰੱਖਿਓ, ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਇੱਕ ਐਸੀ ਸ਼ਖਸੀਅਤ ਨੇ ਜਿਨ੍ਹਾਂ ਨੇ ਇਸ ਏਸ਼ੀਆ ਦੀ ਤਵਾਰੀਖ ਨੂੰ ਤਬਦੀਲ ਕਰਕੇ ਰੱਖ ਦਿੱਤਾ। ਜਿਸ ਧਰਤੀ ਤੇ ਕਦੇ ਰਾਜੇ ਬਲ ਦੇ ਦੁਆਰਾ ਦਿੱਤੇ ਹੋਏ ਦਾਨ ਤੋਂ ਲੋਕਾਂ ਨੇ ਸ਼ਬਦ ਬਲੀਦਾਨ ਨੂੰ ਬੜਾ ਪ੍ਰਚਲਿਤ ਕੀਤਾ ਹੈ, ਤੇ ਦੂਜੇ ਪਾਸੇ ਇਸਲਾਮ ਦੀ ਦੁਨੀਆ ਵਿੱਚ ਵਿਚਰਨ ਵਾਲੇ ਲੋਕ ਉਹ ਖੁਦਾ ਦੇ ਨਾਮ ਦੇ ਉੱਤੇ ਖੁਦਾ ਦੇ ਜੀਵਾਂ ਨੂੰ ਪਕੜਦੇ ਆ ਤੇ ਕੁਰਬਾਨ ਕਰ ਦਿੰਦੇ ਆ ਤੇ ਕਹਿ ਦਿੰਦੇ ਆ ਅਸੀਂ ਖੁਦਾ ਵਾਸਤੇ ਕੁਰਬਾਨੀ ਦਿੱਤੀ। ਪਰ ਚੇਤੇ ਰੱਖਿਓ, ਇਹ ਬਲੀਦਾਨ ਔਰ ਇਸਲਾਮ ਦਾ ਕੁਰਬਾਨ, ਇਸਲਾਮ ਦੀ ਕੁਰਬਾਨੀ, ਜਿਹੜੇ ਜੀਵਾਂ ਨੂੰ ਪਕੜ ਕੇ ਉਹਨਾਂ ਨੂੰ ਖੁਦਾ ਦੇ ਨਾਮ ਦੇ ਉੱਤੇ ਹਲਾਲ ਕਰ ਦਿੰਦੇ ਆ, ਕਹਿ ਦਿੰਦੇ ਆ ਕਿ ਅਸੀਂ ਕੁਰਬਾਨੀ ਦਿੱਤੀ, ਤੇ ਇਹਨਾਂ ਦੋਵੇਂ ਸ਼ਬਦਾਂ ਤੋਂ ਉੱਪਰ ਦਾ ਸ਼ਬਦ ਜਿਹੜਾ ਉਹ ਸ਼ਹੀਦ ਹੈ, ਜਿਹੜਾ ਸੱਚ ਵਾਸਤੇ ਆਪਣਾ ਆਪਾ ਵਾਰਨ ਵਾਲਾ ਪੁਰਖ ਹੁੰਦਾ, ਉਹ ਸੱਚ ਤੋਂ ਆਪਣੇ ਆਪ ਨੂੰ ਕੁਰਬਾਨ ਕਰ ਦਿੰਦਾ। ਨਾ ਉਹ ਕਿਸੇ ਦੀਆਂ ਬਲੀਆਂ ਦੇ ਕੇ ਬਲੀਦਾਨ ਸ਼ਬਦ ਜਿਹੜਾ ਉਹ ਆਪਣੇ ਨਾਲ ਜੋੜਦਾ, ਨਾ ਉਹ ਕਿਸੇ ਦੀਆਂ ਕੁਰਬਾਨੀਆਂ ਦੇ ਕੇ ਕਿਸੇ ਜੀਵਾਂ ਨੂੰ ਵੱਢ ਕੇ ਆਪਣੀ ਥਾਂ ਉੱਤੇ ਉਹ ਕੁਰਬਾਨੀ ਦੀ ਗੱਲ ਕਰਦਾ, ਸਗੋਂ ਉਹ ਜੀਵਨ ਦੇ ਅੰਦਰ ਆਪਣੇ ਆਪੇ ਨੂੰ ਵਾਰ ਕੇ ਤੇ ਸ਼ਹਾਦਤ ਨੂੰ ਪ੍ਰਾਪਤ ਕਰ ਲੈਂਦਾ। ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਜੀਵਨ ਨੂੰ ਅਸੀਂ ਕਈ ਵਾਰ ਵਿਚਾਰਿਆ ਹੋਵੇਗਾ। ਮੈਂ ਸਤਿਗੁਰੂ ਜੀ ਦੇ ਜੀਵਨ ਦੇ ਤਿੰਨ ਵਿਲੱਖਣ ਪੱਖ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਫਿਰ ਆਪਾਂ ਉਹ ਤੋਂ ਅੱਗੇ ਜਿਵੇਂ ਸ਼ਹਾਦਤ ਦੀ ਗੱਲ ਹੋਈ, ਮਾਲਕ ਨੇ ਕਿਰਪਾ ਕੀਤੀ, ਉਹ ਤੇ ਚੱਲਾਂਗੇ। ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦੇ ਜੀਵਨ ਦੇ ਅੰਦਰ ਸਮੇਂ ਦੀਆਂ ਮੁਸ਼ਕਲਾਂ, ਵਕਤ ਦੀਆਂ ਮੁਸ਼ਕਲਾਂ ਤੇ ਵਕਤ ਦੀਆਂ ਮੁਸੀਬਤਾਂ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਉਹਨਾਂ ਮੁਸੀਬਤਾਂ ਦੇ ਅੰਦਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਸਤਿਗੁਰੂ ਦਾ ਆਪਣਾ ਨਜ਼ਰੀਆ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਆਪਣੇ ਜੀਵਨ ਦੀ ਟੇਕ। ਤੇ ਤੀਸਰੇ ਨੰਬਰ ਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹੋ ਜਿਹੇ ਹਾਲਾਤਾਂ ਵਿੱਚੋਂ ਨਿਕਲਦਿਆਂ ਹੋਇਆਂ ਮਨੁੱਖਤਾ ਤੇ ਮਾਨਵਤਾ ਦੀ ਝੋਲੀ ਦੇ ਵਿੱਚ ਕੀ ਪਾਇਆ। ਬਸ ਆਪਾਂ ਇਹ ਤਿੰਨੇ ਗੱਲਾਂ ਵਿਚਾਰਾਂਗੇ। ਗੁਰ ਰਾਮਦਾਸ ਘਰ ਕੀਓ ਪ੍ਰਕਾਸ਼ਾ, ਸਕਲ ਮਨੋਰਥ ਪੂਰੀ ਆਸ਼ਾ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਪੰਦਰਾਂ ਸੌ ਤਰੇਹਠ ਦੇ ਵਿੱਚ ਸਤਿਗੁਰੂ ਦਾ ਆਗਮਨ ਹੋਇਆ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਇੱਕ ਐਸੀ ਵਿਲੱਖਣ ਸ਼ਖਸੀਅਤ ਨੇ। ਅੰਮ੍ਰਿਤਮਈ ਬਾਣੀ ਦੇ ਅੰਦਰ ਦਾਤਾਰ ਪਾਤਸ਼ਾਹ ਜੀ ਦੇ ਬਚਪਨ ਦੀ ਗੱਲ ਕਰਦੇ ਆ, ਭੱਟ ਸਾਹਿਬਾਨਾਂ ਨੇ ਸਾਨੂੰ ਜਾਣੂ ਕਰਵਾਇਆ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੁਹਾਡਾ ਗਿਆਰਾਂ ਸਾਲ ਦਾ ਬਚਪਨਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਬਤੀਤ ਹੋਇਆ, ਉਹ ਤੈ ਜਨਮਤ ਗੁਰਮਤ ਬ੍ਰਹਮ ਪਛਾਣੇ। ਸਤਿਗੁਰੂ ਜੀ ਤੁਹਾਡਾ ਬਚਪਨ ਉਹ ਗੁਰਮਤਿ ਦੀਆਂ ਲੋਰੀਆਂ ਲੈਂਦਿਆਂ ਹੋਇਆਂ ਨਾਨੇ ਗੁਰਾਲ ਆਪਣੇ ਨੇਤਰਾਂ ਦੇ ਨਾਲ ਤੁਸੀਂ ਆਪਣੇ ਜੀਵਨ ਦੇ ਅੰਦਰ, ਆਪਣੇ ਬਚਪਨ ਦੇ ਅੰਦਰ ਆਪਣੇ ਪਿਤਾ ਸ਼੍ਰੀ ਬਾਬਾ ਜੇਠਾ ਜੀ, ਉਹਨਾਂ ਨੇ ਕਿਵੇਂ ਆਪਣੇ ਸਤਿਗੁਰੂ ਤੋਂ ਆਪਣਾ ਆਪਾ ਕੁਰਬਾਨ ਕਰਕੇ ਸੇਵਾ ਕਮਾਉਂਦਿਆਂ ਹੋਇਆਂ ਗੁਰੂ ਅਮਰਦਾਸ ਮਹਾਰਾਜ ਦੀਆਂ ਬਖਸ਼ਿਸ਼ਾਂ ਨੂੰ ਹਾਸਲ ਕੀਤਾ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਇਹ ਬਿਲਕੁਲ ਤੁਹਾਡੇ ਸਾਹਮਣੇ ਹੈ ਕਿ ਤੁਹਾਡੇ ਪਿਤਾ ਸ਼੍ਰੀ ਬਾਬਾ ਜੇਠਾ ਜੀ ਧੰਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜਦੋਂ ਗੁਰਤਾ ਗੱਦੀ ਦੀ ਦਾਤ ਉਹਨਾਂ ਨੂੰ ਪ੍ਰਾਪਤ ਹੋਈ ਪੰਦਰਾਂ ਸੌ ਚੁਹੱਤਰ ਈਸਵੀ ਦੇ ਅੰਦਰ, ਤੇ ਮਾਲਕ ਗੁਰੂ ਅਰਜਨ ਸਾਹਿਬ ਮਹਾਰਾਜ ਇਹ ਸਾਰਾ ਕੁਝ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦੇ ਸੇਵਾ ਦੇ ਕਾਲ ਨੂੰ ਵੇਖਦੇ ਆ ਕਿ ਮੇਰੇ ਪਿਤਾ ਨੇ ਕਿਵੇਂ ਆਪਣਾ ਆਪਾ ਸਮਰਪਿਤ ਕਰ ਦਿੱਤਾ ਗੁਰੂ ਤੋਂ। ਅਬ ਹਮ ਚੱਲੀ ਠਾਕੁਰ ਪੈਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਮੈਂ ਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਇਹ ਗੁਰੂ ਚਰਨਾਂ ਵਿੱਚ ਪ੍ਰਵਾਨ ਹੋਣ ਦੀ ਦਾਤ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੇ ਪਿਤਾ ਗੁਰੂ ਰਾਮ।